ਡੱਲੇਵਾਲ ਤੇਰੀ ਸੋਚ ਤੇ, ਡੱਲੇਵਾਲ ਤੇਰੀ ਸੋਚ ਤੇ, ਡੱਲੇਵਾਲ ਤੇਰੀ ਸੋਚ ਤੇ। ਕਿਸਾਨ ਮਜ਼ਦੂਰ ਏਕਤਾ! ਮੋਦੀ ਸਰਕਾਰ, ਮੋਦੀ ਸਰਕਾਰ!
ਕਿਸਾਨ ਅੰਦੋਲਨ ਦੇ ਸਮਰਥਨ 'ਚ ਪੰਜਾਬ ਬੰਦ ਦੇ ਸੱਦੇ ਤੇ ਡੇਰਾ ਬਾਬਾ ਨਾਨਕ 'ਚ ਦੁਕਾਨਾਂ, ਬਾਜ਼ਾਰਾਂ ਤੋਂ ਆਵਾਜਾਈ ਪੂਰੀ ਤਰ੍ਹਾਂ ਬੰਦ, ਸਰਕਾਰੀ ਅਤੇ ਪ੍ਰਾਈਵੇਟ ਬੱਸਾਂ ਦਾ ਚੱਕਾ ਪੂਰੀ ਤਰ੍ਹਾਂ ਜਾਮ ਹੈ। ਇਸੇ ਤਰ੍ਹਾਂ ਡੇਰਾ ਬਾਬਾ ਨਾਨਕ ਕਾਲਾਂਵਾਲੀ ਚੌਂਕ ਵਿਖੇ ਵੱਖ-ਵੱਖ ਜਥੇਬੰਦੀਆਂ ਵੱਲੋਂ ਪੂਰਾ ਚੱਕਾ ਜਾਮ ਕਰਕੇ ਆਪਣੇ ਹੱਕਾਂ ਲਈ ਮੋਦੀ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਅਤੇ ਧਰਨਾ ਪ੍ਰਦਰਸ਼ਨ ਕੀਤਾ ਗਿਆ। ਆਓ ਦੇਖਦੇ ਹਾਂ ਗੁਲਸ਼ਨ ਕੁਮਾਰ ਦੀ ਵਿਸ਼ੇਸ਼ ਰਿਪੋਰਟ, Public Hulchal News channel, Dera Baba Nanak.
ਸੀ ਦਿੱਲੀ ਵਿਖੇ, ਉਦੋਂ ਭਾਰਤ ਸਰਕਾਰ ਨੇ ਕਿਸਾਨਾਂ ਨੂੰ ਜਦੋਂ ਪੰਜਾਬ ਨੂੰ ਤੋਰਿਆ, ਮੋਦੀ ਸਾਹਿਬ ਨੇ ਤਿੰਨ ਕਾਲੇ ਕਾਨੂੰਨ ਵਾਪਸ ਲਏ ਤੇ ਉਹਨਾਂ ਨੇ ਕੋਈ ਲਿਖਤੀ ਵਾਅਦੇ, ਲਿਖਤੀ ਮੰਗਾਂ ਕੀਤੀਆਂ ਸੀ ਕਿ ਅਸੀਂ ਕਿਸਾਨਾਂ ਨੂੰ ਐਮਐਸਪੀ ਤੇ ਗਰੰਟੀ ਦੇਵਾਂਗੇ, ਅਸੀਂ ਕਿਸਾਨਾਂ ਨੂੰ ਕਰਜ਼ੇ ਮਾਫ ਕਰਨ ਲਈ ਕਮੇਟੀ ਬਣਾਵਾਂਗੇ, ਅਸੀਂ 2020 ਬਿਜਲੀ ਬਿੱਲ ਜਿਹੜਾ ਵਾ ਉਹ ਵਾਪਸ ਲਾਂਗੇ, ਅਸੀਂ ਧੂਏਂ ਦੇ ਵਿੱਚੋਂ ਖੇਤੀ ਸੈਕਟਰ ਨੂੰ ਬਾਹਰ ਕਰਾਂਗੇ। ਪਰ ਅੱਜ 3 ਸਾਲ ਹੋ ਗਏ ਨੇ ਉਸ ਗੱਲ ਨੂੰ, ਕੇਂਦਰ ਸਰਕਾਰ ਨੇ ਆਪਣੇ ਵਾਅਦਿਆਂ ਤੋਂ ਮੁੱਕਰ ਗਈ ਆ। ਸਰਦਾਰ ਜਗਜੀਤ ਸਿੰਘ ਡੱਲੇਵਾਲ ਉਸ ਵਕਤ ਵੀ ਕਹਿੰਦਾ ਸੀ ਕਿ ਸਾਨੂੰ ਅਜੇ ਵਾਪਸ ਜਾਣਾ ਨਹੀਂ ਚਾਹੀਦਾ। ਸਰਕਾਰ ਨੇ WTO ਚੋਂ ਬਾਹਰ ਆਉਣ ਲਈ ਐਪਲੀਕੇਸ਼ਨ ਦੇ ਦਿੱਤੀ ਆ, 46 ਦੇਸ਼ ਹੋਰ ਨੇ, ਤੇ ਇਹ ਸਰਕਾਰ ਨੇ ਜਦੋਂ ਆਪਣਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ, ਅਸੀਂ ਫੇਰ ਹੀ ਵਾਪਸ ਚੱਲਾਂਗੇ। ਪਰ ਕੁਝ ਜਥੇਬੰਦੀਆਂ ਕਾਹਲੀ ਕਰ ਗਈਆਂ ਤੇ ਵਾਪਸ ਆ ਗਈਆਂ। ਡੱਲੇਵਾਲ ਸਾਹਿਬ ਨੇ 2 ਸਾਲ ਸਰਕਾਰ ਨੂੰ ਤਰਲੇ ਮਾਰੇ, ਵੱਖ-ਵੱਖ ਮੀਟਿੰਗਾਂ ਕੀਤੀਆਂ, ਪਰ ਸਰਕਾਰ ਨੇ ਸਾਡੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ। ਹੁਣ 13 ਫਰਵਰੀ ਤੋਂ 2024 ਤੋਂ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਕਿਸਾਨ ਦਿੱਲੀ ਜਾਣ ਲਈ ਰੋਸ ਪ੍ਰਦਰਸ਼ਨ ਲਈ ਉੱਥੇ ਮੰਗ ਰਹੇ ਨੇ ਅੱਗੇ ਲੰਘਣਾ, ਪਰ ਸਰਕਾਰ ਜਿਹੜੀ ਹਰਿਆਣੇ ਦੀ ਆ, ਉਹਨੇ ਕਿਸਾਨਾਂ ਨੂੰ ਗੋਲੀਆਂ ਮਾਰੀਆਂ, ਕਿਸਾਨ ਜ਼ਖਮੀ ਕਰ ਦਿੱਤੇ ਤੇ ਸ਼ੁਭਕਰਨ ਸਿੰਘ ਸ਼ਹੀਦ ਵੀ ਹੋ ਗਿਆ, ਹੋਰ ਬਹੁਤ ਸਾਰੇ ਕਿਸਾਨਾਂ ਨੂੰ ਸੱਟਾਂ ਲੱਗੀਆਂ। ਅਖੀਰ ਡੱਲੇਵਾਲ ਸਾਹਿਬ ਨੇ ਜਦੋਂ ਕੋਈ ਚਾਰਾ ਨਹੀਂ ਚੱਲਿਆ, ਉਹਨਾਂ ਨੇ 26 ਨਵੰਬਰ ਤੋਂ ਮਰਨ ਵਰਤ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ। ਉਹ ਪਿਛਲੇ 35 ਦਿਨਾਂ ਤੋਂ ਖਨੌਰੀ ਬਾਰਡਰ ਦੇ ਉੱਤੇ ਭੁੱਖ ਹੜਤਾਲ ਵਿੱਚ ਬੈਠੇ ਨੇ, ਇੱਕ ਦਾਣਾ ਅੰਨ ਦਾ ਉਹਨਾਂ ਨੇ ਨਹੀਂ ਲਿਆ। ਪਰ ਸਰਕਾਰ ਦੀ, ਨਾ ਭਗਵੰਤ ਮਾਨ ਸਰਕਾਰ ਦੀ, ਨਾ ਕੇਂਦਰ ਸਰਕਾਰ ਦੇ ਕੰਨਾਂ ਤੇ ਜੂੰ ਸਰਕੀ ਆ। ਕਿਸੇ ਨੇ ਵੀ ਉਹਨਾਂ ਦੀ ਸੁਣਵਾਈ ਨਹੀਂ ਕੀਤੀ। ਸਾਰਾ ਪੰਜਾਬ, ਸਾਰਾ ਹਰਿਆਣਾ, ਸਾਰਾ ਹਿੰਦੁਸਤਾਨ ਦਾ ਕਿਸਾਨ ਪੂਰੇ ਗੁੱਸੇ 'ਚ ਹੈ ਇਸ ਵੇਲੇ। ਲੋਕ ਆਪ ਮੁਹਾਰੇ ਅੱਜ ਸੜਕਾਂ ਦੇ ਉੱਤੇ ਹਜ਼ਾਰਾਂ ਜਿਹੜੇ ਨਾਕੇ ਲਾ ਦਿੱਤੇ ਆ ਲੋਕਾਂ ਨੇ। ਸਾਰਾ ਇਲਾਕਾ ਡੇਰਾ ਬਾਬਾ ਨਾਨਕ, ਗੁਰਦਾਸਪੁਰ ਜ਼ਿਲ੍ਹਾ ਬੰਦ ਆ ਸਾਰਾ।
ਲੋਕ ਬਹੁਤ ਗੁੱਸੇ 'ਚ ਨੇ। ਮੈਂ ਚੇਤਾਵਨੀ ਦੇਣੀ ਚਾਹੁੰਦਾ ਭਗਵੰਤ ਮਾਨ ਸਰਕਾਰ ਨੂੰ ਤੇ ਕੇਂਦਰ ਸਰਕਾਰ ਨੂੰ ਕਿ ਅਗਰ ਡੱਲੇਵਾਲ ਸਾਹਿਬ ਦੀ ਮੌਤ ਹੋ ਜਾਂਦੀ ਆ, ਉਸ ਤੋਂ ਬਾਅਦ ਇਹਨਾਂ ਕੋਲ ਹਾਲਾਤ ਕਾਬੂ ਨਹੀਂ ਆਉਣੇ। ਲੋਕਾਂ ਨੇ ਆਮ ਆਦਮੀ ਪਾਰਟੀ ਦੇ ਲੀਡਰ ਤੇ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨੂੰ ਸੜਕਾਂ ਤੇ ਨਹੀਂ ਚੜ੍ਹਨ ਦੇਣਾ। ਥੋੜ੍ਹੇ ਦਿਨਾਂ ਦੀ ਗੱਲ ਰਹਿ ਗਈ ਹੈ, ਸੁਚੇਤ ਹੋ ਜਾਣ। ਲੋਕਾਂ ਇਹਨਾਂ ਨੂੰ ਡਾਂਗਾਂ ਮਾਰ-ਮਾਰ ਕੇ ਇਹਨਾਂ ਦੇ ਕੰਨ ਭੰਨ ਦੇਣੇ ਨੇ। ਲੋਕ ਬਹੁਤ ਗੁੱਸੇ 'ਚ ਨੇ, ਇਸ ਕਰਕੇ ਇਹਨਾਂ ਨੂੰ ਵਕਤ ਰਹਿੰਦਿਆਂ ਹਾਲਾਤ ਸਾਂਭ ਲੈਣੇ ਚਾਹੀਦੇ ਆ। ਇਹ ਜਿਹੜੇ ਪੰਜਾਬ ਦੀ ਕੌਮ ਹੈ, ਇਹ ਗੁਲਾਮੀ ਨਹੀਂ ਝੱਲ ਸਕਦੀ। ਅੱਗੇ ਵੀ ਬਹੁਤ ਸਾਰੀਆਂ ਸ਼ਹਾਦਤਾਂ ਦੇਣੀਆਂ ਪਈਆਂ, ਹਜ਼ਾਰਾਂ ਜਵਾਨ ਮਰ ਗਏ, ਹੁਣ ਵੀ ਹਾਲਾਤ ਉਸ ਤਰ੍ਹਾਂ ਦੇ ਬਣਦੇ ਜਾ ਰਹੇ ਆ। ਸੋ ਮੇਰੀ ਸਰਕਾਰਾਂ ਨੂੰ ਇਹ ਚੇਤਾਵਨੀ ਆ ਕਿ ਉਹ ਛੇਤੀ ਤੋਂ ਛੇਤੀ ਡੱਲੇਵਾਲ ਸਾਹਿਬ ਦੀਆਂ ਮੰਗਾਂ ਮੰਨ ਕੇ, ਕਿਸਾਨ ਆਗੂਆਂ ਦੀਆਂ ਮੰਗਾਂ ਮੰਨ ਕੇ ਉਹਨਾਂ ਨੂੰ ਮਰਨ ਵਰਤ ਤੋਂ ਉਠਾਇਆ ਜਾਏ।
ਇਹ ਕਿੰਨੇ ਵਜੇ ਚੱਲੂ ਇਹ ਧਰਨਾ ਤੇ ਕਿੰਨੇ ਵਜੇ ਤੱਕ ਜਾਰੀ
ਭਾਈ ਜੀ, ਧਰਨਾ ਜਿਹੜਾ ਵਾ ਉਹ 7 ਵਜੇ ਦਾ ਪ੍ਰੋਗਰਾਮ ਸੀ। ਪਹਿਲੋਂ ਸ਼ਹਿਰ ਦੇ ਵਿੱਚ ਦੁਕਾਨਾਂ, ਕੱਲ੍ਹ ਵੀ ਸਾਰੇ ਸ਼ਹਿਰ ਨੂੰ ਬੇਨਤੀ ਕੀਤੀ ਗਈ, ਵਪਾਰ ਮੰਡਲ ਵਾਲੇ ਵੀਰਾਂ ਨੇ ਸਾਡਾ ਬੜਾ ਸਹਿਯੋਗ ਦਿੱਤਾ, ਉਹਨਾਂ ਦਾ ਧੰਨਵਾਦ ਆ। ਭਾਵੇਂ ਕਿ ਦੁਕਾਨਾਂ ਦੀ ਬੜੀ ਮਾੜੀ ਹਾਲਤ ਹੈ ਦੁਕਾਨਦਾਰਾਂ ਦੀ, ਡੇਰਾ ਬਾਬਾ ਨਾਨਕ ਦਿਆਂ ਦੀ, ਇਸ ਇਲਾਕੇ ਦਿਆਂ ਦੀ, ਪਰ ਉਹਨਾਂ ਫੇਰ ਵੀ ਅੱਜ ਮੁਕੰਮਲ ਬੰਦ ਕੀਤਾ। ਕੁਝ ਬੈਂਕ ਸੀ ਉਹ ਬੰਦ ਕਰਾਏ ਨੇ। ਅਸੀਂ ਤਕਰੀਬਨ 10 ਵਜੇ ਤੋਂ ਇੱਥੇ ਧਰਨੇ ਤੇ ਬੈਠੇ ਹਾਂ ਤੇ 4 ਵਜੇ ਤੱਕ, ਸ਼ਾਮਾਂ ਤੱਕ ਇੱਥੇ ਧਰਨੇ ਤੇ ਰਹਾਂਗੇ।
35 ਦਿਨ ਹੋ ਗਏ ਆ, ਮਤਲਬ ਹੜਤਾਲ ਜਾਰੀ ਉਹਨਾਂ ਦੀ, ਉਹਨਾਂ ਦੀ ਸਿਹਤ 'ਚ ਕੋਈ ਸੁਧਾਰ ਨਹੀਂ ਆ, ਸਰਕਾਰਾਂ ਸੁਣ ਨਹੀਂ ਰਹੀਆਂ।
ਵੇਖੋ ਛੋਟੇ ਵੀਰ, ਜਦੋਂ ਪ੍ਰੈਸ ਰਿਪੋਰਟਰ ਸਾਹਿਬ, ਜਦੋਂ ਖਾਧਾ ਹੀ ਕੁਝ ਨਹੀਂ, ਇੱਕ ਪਾਣੀ ਦੇ ਘੁੱਟ ਤੇ ਤੁਸੀਂ ਵੀ ਸਮਝਦੇ ਹੋ ਵੀ ਕੀ ਸੁਧਾਰ ਹੋ ਸਕਦਾ। ਉਹਨੇ ਮਨ ਬਣਾਇਆ ਵਾ ਵੀ ਮੈਂ ਕੁਝ ਨਹੀਂ ਓਨਾ ਚਿਰ ਅੰਨ ਗ੍ਰਹਿਣ ਕਰਨਾ, ਨਾ ਦੁੱਧ, ਨਾ ਚਾਹ, ਨਾ ਕੋਈ ਮੈਡੀਕਲ ਸਹੂਲਤ। ਤੇ ਸੁਧਾਰ ਕੀ ਆਉਣਾ ਜੇ 35-36 ਦਿਨ ਹੋ ਗਿਆ, 70 ਸਾਲ ਦਾ ਬਜ਼ੁਰਗ ਆ, ਕੈਂਸਰ ਦਾ ਮਰੀਜ਼ ਆ, ਤੇ ਜੇ ਉਹ ਆਉਣ ਵਾਲੇ 2-4 ਦਿਨਾਂ ਦੇ ਵਿੱਚ ਸਰਕਾਰ ਆਪਣੀ ਜਿੱਦ ਤੇ ਅੜੀ ਰਹੀ ਤੇ ਸੁਧਾਰ ਕੀ ਆਉਣਾ? ਉਹਨਾਂ ਦੇ ਪਰਲੋਕ ਹੀ ਸੁਧਾਰ ਜਾਣਾ ਵਾ, ਉਹਨਾਂ ਚੜ੍ਹਾਈ ਕਰ ਜਾਣੀ ਆ।
ਨਹੀਂ, ਕੀ ਕਾਰਨ ਲੱਗਦਾ ਸਰਕਾਰਾਂ ਕਿਉਂ ਨਹੀਂ ਸੁਣ ਰਹੀਆਂ ਤੁਹਾਡੀ ਆਵਾਜ਼?
ਸਰਕਾਰ ਜਿੱਦੀ ਆ ਜੀ, ਮੋਦੀ ਸਰਕਾਰ ਕਾਰਪੋਰੇਟ ਸਰਕਾਰ ਲੋਕਾਂ ਦੇ ਹੱਥਾਂ 'ਚ ਖੇਡ ਰਹੀ ਆ। ਸਰਕਾਰ ਜਿੱਦ ਤੇ ਬੈਠੀ ਆ, ਉਹ ਕਿਸਾਨਾਂ ਨਾਲ ਧਰੋਹ ਕਰ ਰਹੀ ਆ, ਇਸ ਕਰਕੇ ਸਰਕਾਰ ਮੰਗਾਂ ਨਹੀਂ ਮੰਨਦੀ।
ਸਿੰਘ ਬਲਾਕ ਪ੍ਰਧਾਨ ਡੇਰਾ ਬਾਬਾ ਨਾਨਕ, ਜੋ ਕਿ ਅੱਜ 30 ਤਰੀਕ ਦਾ ਰੱਖਿਆ ਸੀ ਪੰਜਾਬ ਬੰਦ ਦਾ, ਅੱਜ ਸਾਨੂੰ ਪੂਰਾ ਹੁੰਗਾਰਾ ਦਿੱਤਾ ਆ, ਸਾਰੀ ਸੰਗਤ ਨੇ ਹੁੰਗਾਰਾ ਦਿੱਤਾ ਆ, ਜਿੰਨੇ ਦੁਕਾਨਦਾਰ ਆ ਉਹਨਾਂ ਹੁੰਗਾਰਾ ਦਿੱਤਾ ਆ। ਅਸੀਂ ਅੱਜ ਪੂਰੇ, ਤੁਹਾਨੂੰ ਪਤਾ, ਕਾਲਾਂਵਾਲੀ ਚੌਂਕ ਦੇ ਵਿੱਚ ਇਹ ਰਸਤਾ ਬੰਦ ਕੀਤਾ ਆ ਤੇ ਇਸ ਮਾਰਿਆਂ ਹੀ ਅਸੀਂ ਕੀਤਾ।
ਹਾਂਜੀ, ਮੈਂ ਜਤਿੰਦਰ ਸਿੰਘ ਜੀ, ਮਿਸਲ ਸ਼ਹੀਦਾਂ ਤਰਨਾ ਦਲ ਬਾਬਾ ਬਕਾਲਾ ਸਾਹਿਬ ਵਾਲਿਆਂ ਨੂੰ। ਸਾਡੀ ਪੂਰੀ ਜਥੇਬੰਦੀ ਦਾ ਪੂਰਾ ਸਾਥ ਆ, ਕਿਸਾਨ ਜਥੇਬੰਦੀਆਂ ਦੇ ਨਾਲ ਆ। ਅਸੀਂ ਇਹ ਲੜਾਈ ਦੇ ਵਿੱਚ ਸਰਦਾਰ ਡੱਲੇਵਾਲ ਸਾਹਿਬ ਦਾ ਪੂਰਾ ਸਹਿਯੋਗ ਕਰਾਂਗੇ, ਉਹਨਾਂ ਦੀ ਸੋਚ ਦੇ ਨਾਲ ਖੜਾਂਗੇ, ਉਹਨਾਂ ਦੇ ਨਾਲ ਲੜਾਂਗੇ, ਜਿੱਥੇ ਵੀ ਲੋੜ ਪਊਗੀ ਅਸੀਂ ਜਾਵਾਂਗੇ, ਸਾਡੀ ਜਥੇਬੰਦੀ ਨਾਲ ਹੈ ਪੂਰੀ।